ਇੱਕ ਮਾਨਯੋਗ ਸੀਪੀ ਸਾਹਿਬ ਦੇ ਦੇਸ਼ਾ ਨਿਰਦੇਸ਼ਾਂ ਦੇ ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਆ ਉਸ ਦੇ ਵਿੱਚ ਥਾਣਾ ਸੁਲਤਾਨਵਿੰਡ ਅਤੇ ACP ਪ੍ਰਵੇਸ਼ ਚੋਪੜਾਈ ਦੀ ਟੀਮ ਨੇ ਇੱਕ ਦੋ ਕਿ ਉਸ ਜਿਹੜੇ ਆ ਇੱਕ ਗ੍ਰਿਫਤਾਰ ਕੀਤੇ ਨੇ ਉਸ ਦੇ ਵਿੱਚ ਗੁਰਵੰਤ ਸਿੰਘ ਉਰਫ ਮੰਗਾ ਤੇ ਪਲਵਿੰਦਰ ਸਿੰਘ ਉਰਫ ਸਨੀ ਇਹ ਮੀਰਾਕੋਟ ਕਲਾ ਤੇ ਖੁਰਦੇ ਰਹਿਣ ਵਾਲੇ ਨੇ ਇਹਨਾਂ ਦੋਵਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ 130 ਗ੍ਰਾਮ ਪਹਿਲਾਂ ਹੈਰੋਇਨ ਬਰਾਮਦ ਕੀਤੀ ਗਈ ਜਿਸ ਤੇ ਮਕਦਮਾ ਨੰਬਰ 9 ਥਾਣਾ ਸੁਲਤਾਨਵਿੰਡ ਜਿਹੜਾ ਦਰਜ ਕੀਤਾ ਗਿਆ ਜਦੋਂ ਇਹਨਾਂ ਦੀ ਮਜੀਦ ਪੁੱਛਗਿੱਛ ਕੀਤੀ ਗਈ ਤੇ ਪੁੱਛਗਿੱਛ ਦੇ ਦੌਰਾਨ ਇਹਨਾਂ ਕੋਲ 710 ਗ੍ਰਾਮ ਜਿਹੜੀ ਹੈਰੋਇਨਾ ਹੋਰ ਰਿਕਵਰ ਜਿਹੜੀ ਆ ਕੀਤੀ ਗਈ ਹੈ ਇਸ ਮਕਦਮੇ ਵਿੱਚ ਹੁਣ ਤੱਕ ਕੁੱਲ 840 ਗ੍ਰਾਮ ਜਿਹੜੀ ਹੈਰੋਇਨਾ ਰਿਕਵਰ ਕੀਤੀ ਗਈ ਹੈ ਇਸ ਤੇ ਜਿਹੜੀ ਅੱਗੇ ਵੀ ਸਾਡੀਆਂ ਟੀਮਾਂ ਜਿਹੜੀਆਂ ਲੱਗੀਆਂ ਨੇ ਤੇ ਆਸ ਹੈ ਵੀ ਇਸ ਦੇ ਵਿੱਚ ਹੋਰ ਵੀ ਜਿਹੜੀ ਤਰਕਵਰੀ ਹੋ ਸਕਦੀ ਹੈ ਕਰਦੇ ਕੀ ਨੇ ਜੀ ਇਹ ਦੋਵੇਂ ਇਲੈਕਟ੍ਰੀਸ਼ੀਅਨ ਗੁਰਵੰਤ ਸਿੰਘ ਉਰਫ ਮੰਗਾ ਇਹਦੇ ਇਹ ਪੁਰਾਣਾ ਕ੍ਰਿਮੀਨਲ ਆਇਜ਼ ਤੇ ਪਹਿਲਾਂ ਇੱਕ 302 ਦੇ 307 ਦਾ ਮਕਦਮਾ ਦਰਜਾ 302 ਦੇ ਵਿੱਚ ਇਹ ਐਸ ਵਕਤ ਵੇਲਤੇ ਆ ਵੇਲਤੇ ਆ ਕੇ ਜਿਹੜਾ ਇਹ ਹੈਰੋਇਨ ਦਾ ਕੰਮ ਇਹਨੇ ਕਰਨਾ ਕਰਨਾ ਸ਼ੁਰੂ ਕਰਤਾ ਸੀਗਾ ਜਿਸ ਤੇ ਜਿਹੜੇ ਸਾਡੀ ਟੀਮ ਨੇ ਇਹਨੂੰ ਨੈਪ ਕੀਤਾ ਹੈ ਅਕਸਰ ਦੇਖਿਆ ਜਾਂਦਾ ਕੋਈ ਬੇਰੋਜ਼ਗਾਰ ਹੋਵੇ ਤਾਂ ਨਸ਼ਾ ਵੇਚਣ ਨਾਲ ਜੁੜ ਜਾਂਦੇ ਨੇ ਇਹਦੇ ਦੋਵੇਂ ਜਿਹੜੇ ਕੰਮ ਕਰਦੇ ਨੇ ਆਲਰੇਡੀ ਦੇਖੋ ਪੈਸੇ ਦੀ ਲਾਲਸਾ ਜਿਹੜੀ ਆ ਉਹ ਇਸ ਕੰਮ ਵੱਲ ਇਹਨਾਂ ਨੂੰ ਤੋਰਿਆ ਸੀਗਾ ਜਿਹੜਾ ਹੁਣ ਤੱਕ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਈ ਨੇ ਵੀ ਇਹਨੇ ਪੈਸੇ ਦੇ ਲਾਲਚ ਦੇ ਵਿੱਚ ਇਹਨਾਂ ਹੈਰੋਇਨ ਦਾ ਕੰਮ ਜਿਹੜਾ ਸ਼ੁਰੂ ਕੀਤਾ ਸੀਗਾ ਇਸ ਤੋਂ ਅੱਗੇ ਜਿਹੜਾ ਦੇ ਬੰਦਿਆਂ ਨਾਲ ਇਹ ਇਹਨਾਂ ਦਾ ਟਾਈਪ ਸੀਗਾ ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਏ ਨੇ ਇਸ ਤੋਂ ਅੱਗੇ ਹੋਰ ਨਾਮਿਨੇਟ ਕਰਕੇ ਅਸੀਂ ਇਹਨਾਂ ਨੂੰ ਅੱਗੇ ਵੀ ਇਸ ਲੜੀ ਨੂੰ ਤੋਰਾਂਗੇ ਇਹਨਾਂ ਦੇ ਬੈਕਵਰਡ ਲਿੰਕ ਕੋ ਫਾਰਵਰਡ ਲਿੰਕ ਕੋ ਦੋਵੇਂ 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 ਇਹਦੇ ਵਿੱਚ ਜਿਹੜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਛਟ ਕੋ ਆਲਮੋਸਟ ਇਹਨਾਂ ਦੇ ਨਾਂ ਜਿਹੜੇ ਉਹ ਸਾਹਮਣੇ ਆਏ ਨੇ ਉਹਨਾਂ ਨੂੰ ਅਸੀਂ ਜਿਹੜਾ ਇਸ ਤੇ ਵਿੱਚ ਨਹੀਂ ਨਿਸ਼ਰ ਕਰ ਸਕਦੇ ਕਿਉਂਕਿ ਇਸ ਆਪਰੇਸ਼ਨ ਨੂੰ ਜਿਹੜਾ ਵਾ ਅਸੀਂ ਅੰਜਾਮ ਤੱਕ ਅੱਗੇ ਤੱਕ ਪਹੁੰਚਾਵਾਂਗੇ ਪਰ ਤਾਲ ਪਰ ਆ ਰਹੇ ਸੀ ਇਹ ਇਹ ਫਿਲਹਾਲ ਤੇ ਇਹਨਾਂ ਇਥੇ ਲੋਕਲ ਕਨਸਾਈਨਮੈਂਟ ਜਿਹੜੀ ਹੈ ਇਹਨਾਂ ਇੱਕ ਜਿਹੜਾ ਜਿਸ ਕੋ ਕਨਸਾਈਨਮੈਂਟ ਲਈ ਆ ਉਸ ਤੋਂ ਇਹ ਗੱਲ ਕਲੀਅਰ ਹੋਏਗੀ ਵੀ ਇਹ ਜਿਹੜੀ ਕਨਸਾਈਨਮੈਂਟ ਹੈ ਤਾਰੋਵਾਰ ਆਈ ਹੈ ਸਾਰੇ ਵੇਚਦੇ ਕਿਵੇਂ ਸੀ ਸੱਚੇ ਲੱਗਦੇ ਹੋ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਦੇਖੋ ਇਹ ਆਪਣੇ ਗਾਹ ਜਿਹੜੀ ਇਹਨਾਂ ਦਾ ਫੋਨ ਜਿਹੜਾ ਵਾ ਉਹ ਐਨਲਾਈਜ਼ ਕੀਤਾ ਗਿਆ ਤੇ ਜਿਹੜੇ ਇਹਨਾਂ ਦੇ ਜਿੰਨਾਂ ਤੋਂ ਜਿਹੜੀ ਆ ਫਾਰਵਰਡ ਲਿੰਕੇਜ ਆ ਉਹ ਵੀ ਇਹਨਾਂ ਤੋਂ ਕੱਢ ਕੇ ਵੀ ਕਿਹੜੇ ਕਿਹੜੇ ਗਾਹਕ ਸੀਗੇ ਇਹਨਾਂ ਦੇ ਉਹਨਾਂ ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾਵੇਗਾ ਆ ਬਿਲਕੁਲ ਇਹਨਾਂ ਨੇ ਜਿਸ ਤਰ੍ਹਾਂ ਹੁਣ 840 ਗ੍ਰਾਮ ਇਹਨਾਂ ਨੂੰ 100 150 50 ਗ੍ਰਾਮ ਕਰਕੇ ਇਹਨਾਂ ਆਪਣੇ ਗਾਹਕ ਬਣਾਏ ਸੀਗੇ ਉਸ ਤੇ ਜਿਹੜੀ ਆ ਸਾਡੀ ਟੀਮਾਂ ਵਰਕਆਊਟ ਕਰ ਰਹੀਆਂ ਨੇ ਉਹਨਾਂ ਨੂੰ ਵੀ ਜਿਹੜਾ ਇਸ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਨਟੈਂਗਲ ਕੀਤਾ ਜਾਏਗਾ ਇਹ ਸਮੇਂ ਤੋਂ ਸਾਰਾ ਇਹ ਲੱਗਿਓ ਰਿਹਾ ਇਸ ਤੋਂ ਇਹ ਥੋੜਾ ਸਮਾਂ ਪਹਿਲਾਂ ਜਿਹੜਾ ਬੇਲ ਤੇ ਆਇਆ ਸੀਗਾ ਇਹ ਪਹਿਨ ਆਪਣਾ ਇਲੈਕਟ੍ਰੀਸ਼ੀਅਨ ਦਾ ਕੰਮ ਇਹਨਾਂ ਸ਼ੁਰੂ ਕਰ ਦਿੱਤਾ ਸੀਗਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਨ ਦੇ ਵਿੱਚ ਵਿੱਚ ਹੀ ਇਹਨਾਂ ਦੋਵਾਂ ਜਾਨਾਂ ਨੇ ਪਲਾਨਿੰਗ ਕੀਤੀ ਵੀ ਆਪਾਂ ਹਰਵਿੰਦ ਦਾ ਕੰਮ ਸ਼ੁਰੂ ਕਰਨਾ ਇਹਨਾਂ ਪਹਿਲਾਂ ਵੀ ਜਿਹੜਾ ਵਾ ਥੋੜਾ ਸਮਾਂ ਲੈਂਦਾ ਸੀਗਾ ਉਸਤੇ ਵੀ ਸਾਡਾ ਸਾਡੀਆਂ ਟੀਮਾਂ ਜਿਹੜੀਆਂ ਵਰਕਆਊਟ ਕਰ ਰਹੀਆਂ ਨੇ ਜਿਹੜਾ ਜੋ ਆਗੂ ਨਹੀਂ ਸਿੱਧਰੇ ਉਹ ਬਿਲਕੁਲ ਹੀ ਜਿਹੜਾ ਕ੍ਰਾਈਮਨਲ ਆ ਇਹਨੂੰ ਜਿਹੜੀ ਆ ਜਿੱਤੇ ਹੁਣ ਪਹਿਲਾਂ ਵੀ ਦੋ ਮਕਦਮੇ ਦਰਜ ਨੇ ਉਹਨੂੰ ਇਸ ਚੀਜ਼ ਦੀ ਲਤ ਲੱਗ ਗਈ ਹੈ ਤੇ ਉਸ ਦੇ ਵਿੱਚ ਜਿਹੜਾ ਹਰਵਿੰਦ ਨਸ਼ੇ ਦੇ ਵਿੱਚ ਜਾਂ ਉਸ ਦੀ ਉਸ ਦੀ ਤਸਕਰੀ ਦੇ ਵਿੱਚ ਪੈ ਗਿਆ ਜਿਸ ਨੂੰ ਸਾਡੀ ਟੀਮ ਨੇ ਜਿਹੜੀ ਆ ਰਿਕਵਰ ਕਰਕੇ ਨੀਰ ਕਵਰੀ ਕੀਤੀ ਆ ਦੇਸ ਤੋਂ ਅੱਗੇ ਵੀ ਅਸੀਂ ਅਸੀਂ ਡਿਵੈਲਪ ਕਰਾਂਗੇ ਕਲੀ ਕਲੀ ਕਰਦੇ ਹੈ ਇਹ ਨਾਲ ਆਪ ਵੀ ਲੈਂਦੇ ਨੇ ਜੀ ਨਸ਼ਾ ਨਹੀਂ ਅਜੇ ਤੱਕ ਇਹਨਾਂ ਦੀ ਨਸ਼ੇ ਵਾਲੀ ਗੱਲ ਨਹੀਂ ਸਾਹਮਣੇ ਆਈ ਪਰ ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਨੇ ਇਹਨੂੰ ਰਿਮਾਂਡ ਜਿਹੜਾ ਹੈ ਰਿਮਾਂਡ ਤੇ ਨੇ ਸਾਡੇ ਕੋਲ ਰਿਮਾਂਡ ਤੋਂ ਬਾਅਦ ਜਿਹੜੀ ਆ ਅਸੀਂ ਇਸ ਗੱਲ ਨੂੰ ਕਲੀਅਰ ਕਰ ਸਕਾਂਗੇ ਤਿੰਨ ਦਿਨ ਦੇ ਰਿਮਾਂਡ ਤੇ ਨੇ ਸਰ ਕਿੰਨਾ ਮੁਸ਼ਕਲ ਸੀ ਜੀ ਹਜ਼ਾਰ ਫੜਨਾ ਕਿ ਜਿਹੜੇ ਇਲੈਕਟ੍ਰਿਕਸ ਕੰਮ ਕਰਦੇ ਪਤਾ ਚੱਕੂ ਨਹੀਂ ਕਰਦਾ ਬਿਲਕੁਲ ਜੀ ਵੇਖੋ ਜਿਹੜਾ ਪਹਿਲਾਂ ਕਲੀਨ ਆ ਜਿਸ ਦੇ ਪਹਿਲਾਂ ਜਿਹੜਾ ਵਾ ਐਨਡੀਪੀਐਸ ਦਾ ਮਕਦਮਾ ਨਹੀਂ ਦਰਜ ਇਹ ਸਾਡੀਆਂ ਜਿਹੜੀਆਂ ਇਹਨ ਇੰਨਾ ਕੋ ਬਾਕਾਇਦਾ ਸਾਡੀ ਟੀਮ ਕੋਲੇ ਜਿਹੜੀ ਐ ਇੱਕ ਸਪੈਸ਼ਲ ਇਨਫੋਰਮੇਸ਼ਨ ਆਈ ਸੀ ਜਿਸ ਦੇ ਆਧਾਰ ਦੇ ਉੱਤੇ ਇਸ ਨੂੰ ਫੜਿਆ ਗਿਆ ਇਹ ਸੋਰਸ بیس ਇਨਫੋਰਮੇਸ਼ਨ ਦੇ ਉੱਤੇ ਜਿਹੜਾ ਨੈਟਵਰਕ ਜਿਹੜਾ ਬਸਟ ਹੋਇਆ ਹੈ ਲੱਗਦਾ ਐ ਕਿ ਇਹਦਾ ਇਹ ਨੂੰ ਫੜਨਾ ਕਾਫੀ ਔਖਾ ਰਹਿ ਗਈ ਨੌਕਰੀ ਕਰਦੇ ਬੰਦਾ ਲੱਗਦਾ ਬਿਲਕੁਲ ਤੁਸੀਂ ਜਿਹੜਾ ਬੰਦਾ ਹੁਣ ਨਾਰਮਲ ਜ਼ਿੰਦਗੀ ਜੀ ਰਿਹਾ ਹੈ ਜਾਂ ਜਿਹੜਾ ਨਾਰਮਲ ਕੰਮ ਕਰ ਰਿਹਾ ਉਹ ਇੱਕ ਸ਼ੱਕ ਦੇ ਡਾਰ ਦੇ ਵਿੱਚ ਨਹੀਂ ਆਉਂਦਾ ਇਸ ਤੇ ਸਾਨੂੰ ਜਿਹੜੀ ਐ ਸਪੈਸ਼ਲ ਇੰਟਲ ਜਿਹੜੀ ਮਿਲੀ ਸੀਗੀ ਸਪੈਸਿਫਿਕ ਇੰਟਲ ਤੇ ਕੰਮ ਕਰਦਿਆਂ ਸਾਡੀ ਟੀਮ ਨੇ ਇਹਨਾਂ ਨੂੰ ਗ੍ਰਾਫ ਕੀਤਾ ਹੈ ਇਹਦੇ ਪਹਿਲੇ ਪਰਚੀ ਵੀ ਉਹ ਕਾਹਦੇ ਦੀ ਇੱਕ 302 ਦਾ ਤੇ ਇੱਕ 307 ਦਾ ਮਕਦਮਾ ਇਹ ਲੋਕ ਇਹਨਾਂ ਦਾ ਕੰਬੋ ਥਾਣੇ ਮਕਦਮਾ ਦਰਜ ਹੋਇਆ ਹੈ ਨਾ 2018 ਦੇ ਵਿੱਚ ਹੀ 302 ਦਾ ਉਹ ਵੀ ਬੰਦੇ ਨੇ ਇਹਨਾਂ ਨਾਲ ਤੁਸੀਂ ਦੋ ਬੰਦੇ ਆਹ ਨਹੀਂ ਬਿਲਕੁਲ ਇਹਦੇ ਪਿੱਛੇ ਜਿੱਦਾਂ ਤੁਹਾਨੂੰ ਦੱਸਿਆ ਵੀ ਇਸ ਦੇ ਪਿੱਛੇ ਆਇਡੈਂਟੀਫਾਈ ਹੋ ਚੁੱਕੇ ਨੇ ਉਸ ਦਾ ਉਸ ਨੂੰ ਅਸੀਂ ਨਾਮ ਨਹੀਂ ਤੁਹਾਨੂੰ ਨਸ਼ਰ ਕਰ ਸਕਦੇ ਕਿਉਂਕਿ ਉਹਨਾਂ ਨੂੰ ਵੀ ਅਸੀਂ ਐਸ.ਐਸ ਦੇ ਵਿੱਚ ਇੰਟੈਂਗਲ ਕਰਾਂਗੇ ਜੀ ਇਧਰ ਵਿਚਾਰ ਹੁੰਦਾ ਹੁੰ ਜੀ ਵੇਖੋ ਇਹਨਾਂ ਨੇ ਜਿਹੜਾ ਦੋਵੇਂ ਚੀਜ਼ਾਂ ਨੇ ਜਿਹੜੇ ਪੈਡਲਰ ਜਿਹੜੀ ਹੁਣ ਸਮਾਨ ਲੈਣਾ ਵਾ ਉਹ ਬਿੱਗ ਸਮਗਲਸ ਤੋਂ ਲੈਣਾ ਵਾ ਜਿਹੜਾ ਵੇਚਣਾ ਉਹਨਾਂ ਕੰਜ਼ਿਊਮਰ ਜਾਂ ਲੋਅ ਐਂਡ ਜਿਹੜੇ ਇਹਨਾਂ ਨੂੰ ਤਸਕਰੀ ਕਰਦੇ ਉਹਨਾਂ ਨੂੰ ਵੇਚਣਾ ਵਾ